ਮੈਂ ਜਿਹੜੀ ਚੀਜ਼ ਦਾ ਅਪਡੇਟ ਕਰਨਾ ਹੈ ਜੀ, ਇਹ ਕੁਛ ਕੁ ਕਤੀੜਾਂ ਲੱਗੀਆਂ ਹੋਈਆਂ ਨੇ, ਦੋ ਚਾਰ ਕੁ ਨੇ, ਜਾਂ ਤਾਂ ਆਪਣੀਆਂ ਆਈਡੀਆਂ ਖੋਲਦੀਆਂ ਨੇ, ਲੌਕ ਕੀਤੀਆਂ ਹੋਈਆਂ ਨੇ ਆਈਡੀਆਂ, ਮੈਨੂੰ ਮੈਸੇਜ ਕਰੀ ਜਾਂਦੀਆਂ ਨੇ, ਲਿਖੀ ਜਾਂਦੀਆਂ ਨੇ। ਚਲੋ ਠੀਕ ਆ, ਕਈ ਵਾਰ ਮੈਂ ਪੜ੍ਹ ਲੈਂਦਾ, ਕਈ ਵਾਰ ਮੈਂ ਜਿਵੇਂ ਕਹਿ ਦਿੰਦੇ ਆ ਵੀ ਛੱਡ ਦਿੰਦਾ ਵੀ ਭਾਈ ਛੱਡ ਕਾਹਨੂੰ, ਜਿਹਦਾ ਕੋਈ ਮਤਲਬ ਹੀ ਨਹੀਂ ਬਣਦਾ। ਨਾ ਤਾਂ ਇਹ ਪਤਾ ਲੱਗਦਾ ਵੀ ਉਹਨਾਂ ਦੀ ਆਈਡੀ ਕੀ ਆ, ਲੌਕ ਕੀਤੀ ਹੋਈ ਆ, ਨਾ ਤਾਂ ਕੋਈ ਆਪਣੇ ਨੰਬਰ ਦਿੰਦੇ ਨੇ, ਉਹ ਸਿਰਫ ਜਿਵੇਂ ਕਹਿੰਦੇ ਵੀ ਲਗਾਤਾਰ ਮੈਸੇਜ ਇੱਕ ਟੌਪਿਕ ਦੇ ਉੱਤੇ। ਉਹ ਕਤੀੜਾਂ ਹੈਗੀਆਂ ਨੇ ਜੀ Italy ਵਾਲੇ ਕਤੂਰੇ ਦੀਆਂ। ਜਿਹੜਾ Italy ਵਾਲਾ ਕਤੂਰਾ, ਇਹਦਾ ਹਿਸਾਬ ਕਿਤਾਬ ਤੁਹਾਨੂੰ ਮੈਂ ਦੱਸਤਾ ਸੀਗਾ ਜੀ ਭਾਈ ਇਹ ਬੰਦਾ ਮੈਂਟਲੀ ਅਪਸੈਟ ਆ ਬੰਦਾ ਇਹ। ਕੁਛ ਕੁ ਹੋਰ ਪ੍ਰੂਫ ਵੀ ਸਾਡੇ ਕੋਲ ਆਏ ਨੇ। ਮੈਂ ਦੱਸਣਾ ਚਾਹੁੰਦਾ ਵੀ ਭਾਈ ਕੱਲ ਇਹਦੀ ਜਿਹੜੀ ਸਕੀ ਭੈਣ ਆ ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਆ। ਪਹਿਲੀ ਗੱਲ ਸਭ ਤੋਂ ਜਿਹੜੀ ਸਾਡੀ ਗੱਲ ਦਾ ਰੌਲਾ ਪਿਆ ਸੀ, ਉਹ ਬੰਦਾ Palwinder sandhu Instagram ਦੇ ਉੱਤੇ, ਜਿਹੜੇ ਮੈਂ ਉਦਣ ਲਾਈਵ ਦੇ ਵਿੱਚ ਵੀ ਦਿਖਾਇਆ ਸੀਗਾ, ਉਹ ਕਤੀੜ ਚੱਕ ਚੱਕ ਕੇ ਇਹਦੀਆਂ ਸਟੋਰੀਆਂ ਪਾ ਰਹੀ ਆ, ਇਹ ਉਹਨੂੰ ਸਟੋਰੀਆਂ ਟੈਗ ਕਰ ਰਿਹਾ, ਇਹ ਉੱਪਰ ਲਿਖ ਰਹੇ ਨੇ, ਲੋ ਜੀ Italy ਵਾਲੇ ਨੇ Romi ਦੀ ਚੰਗੇ ਤਰੀਕੇ ਨਾਲ ਸਰਵਿਸ ਕੀਤੀ। ਜਾਂ ਤਾਂ ਕਹਿੰਦੇ ਆ ਪੰਜਾਬੀ ਦੇ ਵਿੱਚ, ਜਾਂ ਤਾਂ ਉਹ ਜਿਵੇਂ ਕਹਿੰਦੇ ਆ ਵੀ ਫੁੱਦੂ ਦਾ ਫੁੱਦੂ ਫਰੈਂਡ। ਮੈਂ ਹਮੇਸ਼ਾ ਕਹਿੰਦਾ ਹੁੰਦਾ ਗੱਲ ਵੀ ਜੇ ਇੱਕ ਟੈਂਪੂ ਹੋਊਗਾ ਨਾ, ਉਹਦੇ ਨਾਲ ਦੇ ਜਿਹੜੇ ਸਾਥੀਦਾਰ ਹੋਣਗੇ, ਉਹਦੇ ਸਾਥੀ ਹੋਣਗੇ, ਉਹ ਵੀ ਟੈਂਪੂ ਹੀ ਟੋਲਣਗੇ ਵੀ ਭਾਈ ਸਾਰੀ ਟੈਂਪੂ ਆ, ਸਾਰੇ ਟੈਂਪੂਆਂ ਦਾ ਗਰੁੱਪ ਬਣਦਾ। ਉਹ ਬੰਦਾ ਪਾਈ ਜਾਂਦਾ, ਹਾਲਾਂਕਿ ਉਹਦੇ ਪਾਉਣ ਨਾਲ ਲਿਖਣ ਨਾਲ 1% ਫਰਕ ਨਹੀਂ ਪੈਣਾ। ਮੈਂ ਉਹਨੂੰ ਬਥੇਰੀ ਵਾਰ ਕਿਹਾ ਵੀ ਭਾਈ ਤੂੰ ਆਪਣਾ ਨੰਬਰ ਦੇ ਦੇ, ਤੇਰੇ ਨਾਲ ਫੋਨ ਤੇ ਗੱਲ ਕਰ ਲੈਂਦੇ ਆ, ਵੀਡੀਓ ਕਾਲ ਚ ਆ, ਲਾਈਵ ਚ। ਲਾਈਵ ਦੀ ਗੱਲ ਮੈਂ ਕਰ ਲਵਾਂ, ਇਹਦੇ ਨਾਲ ਟਾਈਮ ਪਿਆ ਸੀਗਾ 18 ਤਰੀਕ, 18 ਜੁਲਾਈ ਗਾਹਾਂ ਵਾਲੇ ਮਹੀਨੇ ਚ ਵੀ, ਜਿਹਦੇ ਵਿੱਚ ਇਹਨੇ ਜਿਹੜੀ ਚੀਜ਼ ਦੀ ਬੜਕ ਮਾਰੀ ਸੀ ਇਹਦੇ ਫਰੈਂਡ ਨੇ ਵੀ ਭਾਈ Italy ਵਾਲੇ ਨਾਲ ਲਾਈਵ ਕਰਾਉਣਾ, ਤੇਰਾ ਡਿਬੇਟ ਕਰਾਉਣੀ ਆ। ਮੈਂ ਕਿਹਾ ਵੀ ਆ ਜਾਓ। ਇਹਨੇ ਮੈਂ ਉਦੋਂ ਇੱਕ ਲਾਈਵ ਦੇ ਵਿੱਚ ਆਡੀਓ ਵੀ ਇਹਦੀ ਸੁਣਾਈ ਸੀ, ਵੀਡੀਓ ਰਿਕਾਰਡਿੰਗ ਦੇ ਵਿੱਚ ਸੀਗੀ ਉਹ, ਜਿਹਦੇ ਵਿੱਚ ਇਹ ਕਹਿ ਰਿਹਾ ਵੀ ਭਾਈ ਜੇ ਜਿਹੜਾ ਬੰਦਾ ਡਿਬੇਟ ਹਾਰ ਗਿਆ, ਜਿਹੜੇ ਸਵਾਲ ਬੰਦੇ ਦੇ ਉਹਦੇ ਕੋਲ ਪ੍ਰੂਫ ਨਾ ਰੱਖੇ ਗਏ, ਵੀ ਉਹ ਦੂਜਾ ਬੰਦਾ ਉਹ ਗਾਹਾਂ ਵਾਲੇ ਬੰਦੇ ਦਾ ਮੂੰਹ ਕਾਲਾ ਕਰੂਗਾ ਤੇ ਜੁੱਤੀਆਂ ਮਾਰੂਗਾ। ਉਹ ਵੀ ਚੈਲੰਜ ਅਸੈਪਟ ਕਰ ਲਿਆ ਸੀਗਾ ਅਸੀਂ, ਇਹ ਭਾਈ ਅਸੈਪਟ ਆ, ਕੋਈ ਚੱਕਰ ਨਹੀਂ। ਇਹ ਬੰਦਾ ਇੱਕ ਗੱਲ ਤਾਂ ਬਿਲਕੁਲ ਕਲੀਅਰ ਆ, ਕਾਪੀ ਤੇ ਲਿਖ ਲਿਓ ਗੱਲ, ਇਹ ਆਊ ਨਹੀਂ 18 ਤਰੀਕ ਨੂੰ। ਇਹ ਜਿਹੜਾ ਕੁਛ ਇਹ ਕ੍ਰੀਏਟ ਕਰ ਰਿਹਾ ਸੀਗਾ ਨਾ ਵੀ ਭਾਈ ਅਸੀਂ ਦਬਾ ਲਾਂਗੇ, ਮੇਰੇ ਕੋਲ ਇਹ ਕਹਿ ਰਿਹਾ ਸੀਗਾ ਇਹਦੇ ਕੋਲ ਫੋਲੋਵਰ ਬਹੁਤ ਜ਼ਿਆਦਾ ਨੇ, ਅਸੀਂ ਆਪਣੀਆਂ ਭੇਡਾਂ ਨੂੰ ਕਹਾਂਗੇ ਵੀ ਭਾਈ ਇਹਦੀ ਆਈਡੀ ਤੇ ਜਾ ਕੇ ਕਮੈਂਟ ਕਰੋ, ਡੁਪਲੀਕੇਟ ਆਈਡੀਆਂ ਤੋਂ ਇਹਨੂੰ ਮੈਸੇਜ ਕਰੋ, ਜਿਵੇਂ ਇਹਨੇ ਹਨੀ ਸੇਠੀ ਵਰਗਿਆਂ ਨੂੰ, ਕਈ ਹੋਰ ਮੇਰੇ ਬਹੁਤ ਬੰਦਿਆਂ ਨਾਲ ਗੱਲ ਹੋਈ ਆ, ਪਰਿਵਾਰਾਂ ਨਾਲ ਜਿਨ੍ਹਾਂ ਦੇ ਮੈਸੇਜ ਆਏ ਨੇ ਮੇਰੇ ਕੋਲ ਪਏ ਵੀ ਨੇ, ਸਾਡੀ ਵੀਡੀਓ ਕਾਲ ਦੇ ਉੱਤੇ ਵੀ ਗੱਲਬਾਤ ਹੋਈਆਂ ਨੇ, ਉਹ ਵੀ ਵਿਚਾਰੇ ਉਹ ਕਹਿੰਦੇ ਅਸੀਂ ਇਹ ਟੌਪਿਕ ਦੇ ਉੱਤੇ ਬੋਲਣਾ ਚਾਹੁੰਦੇ ਸੀ, ਪਰ ਜਿਵੇਂ ਕਹਿ ਦਿੰਦੇ ਆ ਵੀ ਭਾਈ ਤੈਂ ਹਿੰਮਤ ਕਰ ਲਈ, ਮਤਲਬ ਮੇਰੀ ਗੱਲ ਕਰਦੇ ਵੀ ਤੂੰ ਬੋਲ ਪਿਆ, ਪਰ ਕਈ ਬੰਦੇ ਇਦਾਂ ਦੇ ਹੁੰਦੇ ਨੇ ਵੀ ਭਾਈ ਅਸੀਂ ਜੇ ਬੋਲਦੇ ਆ ਤਾਂ ਸਾਡਾ ਜਲੂਸ, ਕਿਉਂਕਿ ਇਹਨੂੰ ਬੋਲਣ ਦੀ ਪੰਜਾਬੀ ਦੇ ਵਿੱਚ ਨਾ ਜਿਹੜੀ ਭੇਡ ਇਹਨੂੰ 2.5 ਲੱਖ ਨੂੰ ਫੋਲੋ ਕਰਦੀ ਆ, ਜਿਹੜਾ ਇਹਦਾ ਫਰੈਂਡ ਉਹ ਬੈਠਾ, ਉਹ ਪਤਾ ਨਹੀਂ ਕਿਹੜੀ ਕੰਟਰੀ 'ਚ ਬੈਠਾ, ਉਹ ਵੀ ਇਹਨੂੰ ਫੋਲੋ ਕਰਦਾ। ਉਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਇਹਦਾ ਜਿਹੜੇ ਪੋਡਕਾਸਟ ਇਹ ਕਰਦਾ ਨਾ, ਆਪਣੀਆਂ ਭੈਣਾਂ ਦੀਆਂ ਆਈਡੀਆਂ ਸਾਨੂੰ ਦੇ ਦਿਓ ਬਾਈ, ਅਸੀਂ ਉਹਨਾਂ ਨੂੰ ਇਹਦੇ ਪੋਡਕਾਸਟ ਟੈਗ ਕਰਕੇ ਭੇਜਿਆ ਕਰਾਂਗੇ। ਇਹ ਭਾਈ ਸੁਣ ਲਓ, ਸੁਣ ਲਓ, Punjab ਦੇ ਵਿੱਚ ਦੂਜਾ ਹਲੇ ਚਮਕੀਲਾ ਵੀ ਇਹਦੇ ਨਾਲੋਂ ਵਧੀਆ ਸੀਗਾ, ਇਹ ਭਾਈ ਉੱਠ ਖੜਿਆ ਪਿੱਛੇ ਦੂਜਾ, ਜਿਹਦਾ ਹਰੇਕ ਸੋਚੋ ਆਪਣੀ ਮਾਂ ਦੇ ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਇਹਨੇ ਕੁੱਤੇ ਬੰਦੇ ਨੇ, ਘਰੋਂ ਕੱਢਿਆ ਉਹਨੂੰ ਬਾਹਰ ਇਹਨੇ ਕੁੱਤੇ ਬੰਦੇ ਨੇ, ਆਪਣੀ ਸਗੀ ਮਾਂ ਨੂੰ, ਸਕੀ ਭੈਣ ਉਹ ਵਿਚਾਰੀ ਅੰਗਹੀਣ ਆ, ਅੰਗਹੀਣ ਇਹਦੀ ਭੈਣ ਵਿਚਾਰੀ, ਉਹਨੂੰ ਵੀ ਇਹ ਬੰਦੇ ਨੇ ਘਰੋਂ ਬਾਹਰ ਕੱਢਿਆ, ਉਹਦੇ ਨਾਲ ਜਾ ਕੇ ਰਿਹਾ, ਉਹਨੇ ਪੂਰੀ ਸਟੋਰੀ, ਫਿਰ ਉਹਦਾ ਕੰਮ ਆ ਗਿਆ ਸੈੱਟ, ਕਿਉਂਕਿ ਇਹ ਪੀਂਦਾ ਸੀ ਚਿੱਟਾ, ਇਹ ਨਸ਼ੇ ਕਰਦਾ ਸੀਗਾ, ਹੁਣ ਵੀ ਕਰਦਾ, ਹੁਣ ਵੀ ਕਰਦਾ ਉਹ ਪੱਕਾ ਇਹ, ਕਿਉਂਕਿ ਜਿਹੜਾ ਨਾ ਬੰਦਾ ਨਾ ਤਾਂ ਕਿਸੇ ਬੰਦੇ ਦੇ ਜਾਂ ਕਿਸੇ ਬੰਦੇ ਦੇ ਟਿੱਪਣੀ ਕਰਨੀ ਆ, ਫਿਰ ਹਿੰਮਤ ਰੱਖਿਆ ਕਰੋ। ਜੇ ਭਾਈ ਸਾਡੇ ਥੱਲੇ ਵਾਲੇ ਨਾ ਬੰਟਿਆਂ ਦੇ ਵਿੱਚ ਪਾਣੀ ਹੈਗਾ ਵੀ ਅਸੀਂ ਉਹ ਬੰਦੇ ਨੂੰ ਮਿਲਣਾ, ਹਿੰਮਤ ਰੱਖਿਆ ਕਰੋ। ਜੇ ਤੁਹਾਡੇ ਕੋਲ ਹਿੰਮਤ ਹੀ ਨਹੀਂ ਹੈਗੀ, ਕਿਸੇ ਤੇ ਟਿੱਪਣੀ ਨਾ ਕਰੋ, ਕਿਸੇ ਤੇ ਟਿੱਪਣੀ ਨਾ ਕਰੋ, ਕਿਸੇ ਦੀ ਧੀ ਭੈਣ ਨੂੰ ਬਦਨਾਮ ਨਾ ਕਰੋ। ਆ ਜੀ ਮੁੜ ਜੀਏ ਪਹਿਲੇ ਵਾਲੇ ਵਿਸ਼ੇ ਦੇ ਉੱਤੇ। ਇਹ ਬੰਦਾ ਹਰੇਕ ਦੀ, ਜੇ ਕੋਈ ਕੁੜੀ ਕੋਈ ਜਿੰਮ ਦੇ ਵਿੱਚ ਆ, ਜਾਂ ਮੰਨ ਲਓ ਵੀ ਚਾਹੇ ਜਿੰਮ ਤੋਂ ਬਾਹਰ ਆ, ਚਾਹੇ ਕੋਈ ਕੁੜੀ ਸਿੰਗਰ ਆ, ਚਾਹੇ ਕੋਈ ਕੁੜੀ ਕੁਛ ਵੀ ਆ, ਉਹ ਤੇ ਕਰਦਾ ਇਹ ਟਿੱਪਣੀ ਆ, ਉਹ ਤੇ ਕਰਦਾ ਇਹ ਟਿੱਪਣੀ ਆ। ਮੈਂ ਦੱਸ ਕੇ ਹਟਿਆ, ਦੋ ਇਹਦੀਆਂ ਕੁੜੀਆਂ ਨੇ, ਦੋ ਇਹਦੀਆਂ ਭੈਣਾਂ ਨੇ, ਇੱਕ ਇਹਦੀ ਮਾਂ, ਇੱਕ ਇਹਦੀ ਘਰ ਵਾਲੀ, 6 ਕੁੜੀਆਂ ਹੋ ਗਈਆਂ। ਤੁਸੀਂ ਆਪੇ ਸੋਚ ਲਓ, ਇਹਦੇ ਘਰ ਦੀਆਂ ਨੇ ਉਹ, ਇਹਦੇ ਘਰ ਦੀਆਂ, ਇਹ ਉਹਨਾਂ ਦਾ ਸਕਾ ਨਹੀਂ ਹੈਗਾ ਬੰਦਾ ਇਹ। ਜੇ ਉਹ ਇਹਨੂੰ ਕਹਿੰਦੇ ਨੇ ਵੀ ਭਾਈ ਤੂੰ ਕਿਸੇ ਦੀ ਧੀ ਭੈਣ ਉੱਤੇ ਨਾ ਬੋਲ, ਨਾ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰ, ਇਹ ਸਾਲਾ ਉਹਨਾਂ ਉੱਤੇ ਜਾ ਕੇ ਥੱਪੜ ਮਾਰਦਾ ਉਹਨਾਂ ਦੇ ਵੀ ਮੈਂ ਤਾਂ ਬੋਲੂੰ। ਪਰ ਹਟਾਵਾਂਗੇ ਹੁਣ, ਹੁਣ ਹਟਾਵਾਂਗੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬੜੇ ਬੜੇ ਸੱਪ ਸੁਣਨ ਨੂੰ ਮਿਲਣੇ ਨੇ। ਹਟਾਵਾਂਗੇ, ਤਰੀਕੇ ਨਾਲ ਹਟਾਵਾਂਗੇ, ਮੁੜ ਕੇ ਕਦੇ ਕਿਸੇ ਧੀ ਭੈਣ ਉੱਤੇ ਬੋਲੂ ਨਹੀਂ ਇਹ।
ਇਹਨੇ ਬੰਦੇ ਨੇ ਕੀ ਕੀਤਾ ਜੀ, ਕੱਲ ਇਹਦੀ ਭੈਣ ਨਾਲ ਸਾਡੀ ਗੱਲਬਾਤ ਹੋਈ ਫੋਨ ਦੇ ਉੱਤੇ, ਉਹਨੇ ਗੱਲਾਂ ਦੱਸੀਆਂ ਸਾਨੂੰ ਬਹੁਤ, ਸਾਡੀਆਂ ਆਪਸ ਦੇ ਵਿੱਚ ਗੱਲਾਂ ਬਾਤਾਂ ਹੋਈਆਂ ਨੇ। ਅਸੀਂ ਉਹਨੂੰ ਕਿਹਾ ਵੀ ਭਾਈ 18 ਤਰੀਕ ਨੂੰ, 18 ਜੁਲਾਈ ਨੂੰ ਤੁਹਾਨੂੰ ਨੇੜੇ ਜਾ ਕੇ ਅਸੀਂ ਗੁਰੂ ਘਰ ਦੱਸਾਂਗੇ ਵੀ ਭਾਈ ਅਸੀਂ ਗੁਰੂ ਘਰ ਦੇ ਵਿੱਚ ਇਹ ਬੰਦਾ ਸੱਦਣਾ, ਤੁਸੀਂ ਆਪਣਾ ਪੂਰਾ ਪਰਿਵਾਰ ਲੈ ਕੇ, ਇਹਦੀਆਂ ਦੋਨੇ ਕੁੜੀਆਂ ਲੈ ਕੇ, ਇਹਦੀ ਘਰ ਵਾਲੀ, ਇਹਦੀ ਮਾਂ, ਇਹਦਾ ਲੰਡੂ ਬਾਪ, ਉਹ ਵੀ ਇਹੋ ਜਿਹਾ ਆ। ਉਹਨੂੰ ਮੈਂ ਲੰਡੂ ਬਾਪ ਕਿਉਂ ਕਹਿੰਦਾ ਨਾ, ਉਹਦੀ ਵੀ ਹਿਸਟਰੀ ਕੱਢ ਕੇ ਲੈ ਕੇ ਆਉਣੀ ਅਸੀਂ। ਉਹ ਹੈ ਕੀ ਚੀਜ਼ ਆ, ਉਹ ਕਿਉਂ ਇਹਦਾ ਸਾਥ ਦਿੰਦਾ ਵੀ ਭਾਈ ਤੂੰ ਸਹੀ ਕਰ ਰਿਹਾ। ਉਦਣ ਵੀ ਜਿੱਦਣ ਮੈਂ ਇਹਦੇ ਘਰੇ ਗਿਆ ਨਾ, ਜਿੱਦਣ ਮੈਂ ਇਹਦੇ ਘਰੇ ਗਿਆ ਉਦਣ ਵੀ ਉਹ ਬੰਦਾ ਉੱਥੇ ਹੈ ਹੀ ਨਹੀਂ ਸੀਗਾ, ਬਾਹਰ ਗਿਆ ਸੀ ਘੁੰਮਣ, ਫਿਰ ਮੇਰੇ ਕੋਲ ਚ ਹੀ ਲੰਘਿਆ। ਇੰਨੀ ਵੀ ਇਹਨਾਂ ਨੂੰ ਅਕਲ ਨਹੀਂ ਥੋਥੂਆਂ ਨੂੰ ਵੀ ਜਦ ਕੋਈ ਬੰਦਾ ਨਵਾਂ ਤੁਹਾਡੇ ਘਰ ਦੇ ਵਿੱਚ ਆਉਂਦਾ ਵੀ ਉਹਨੂੰ ਹੈਲੋ ਹਾਈ ਕਰੀ ਦਿੰਦੀ ਆ। ਉਹ ਨਿਕਲ ਗਿਆ। ਉਹ ਜੈ ਜੀ ਕੋਕੋ, ਉਹ ਜੀ ਕੋਕੋ ਦੇ ਬੱਚੇ। ਚਲੋ ਮੁੜ ਆਈਏ ਪਹਿਲੇ ਵਾਲੇ ਵਿਸ਼ੇ ਦੇ ਉੱਤੇ। ਇਹ ਬੰਦਾ ਜੀ ਨਾ ਤਾਂ ਘਰ ਦਾ ਨਾ ਘਾਟ ਦਾ, ਧੋਬੀ ਵਾਲਾ ਕੁੱਤੇ ਦਾ ਕੰਮ ਇਹਦਾ ਹੋ ਗਿਆ ਹੁਣ। ਲੋਕਾਂ ਦੇ ਵਿੱਚ ਆ ਕੇ ਕਹਿੰਦਾ, ਕਦੇ ਪਤਾ ਕੀ ਕਰਦਾ ਇਹ, ਤੁਸੀਂ ਦੇਖਿਆ ਹੋਣਾ ਇਹਦੀਆਂ ਸਟੋਰੀਆਂ ਜਿਹੜੀਆਂ ਪਾਉਂਦਾ ਇਹ, ਇੱਕ ਪਾਸੇ ਮੇਰੇ ਫੋਨ ਦੇ ਉੱਤੇ ਫੋਨ ਲਾਈ ਜਾਂਦਾ, ਦੂਜੇ ਪਾਸੇ ਹੱਥ 'ਚ ਦੂਜਾ ਫੋਨ ਫੜੀ ਦਾ, ਆਹ ਦੇਖੋ ਓਏ, ਆਹ ਬੌਂਡੂ ਮੇਰਾ ਫੋਨ ਨਹੀਂ ਚੱਕਦਾ, ਚੱਕ ਓਏ, ਆਹ ਮੇਰਾ ਫੋਨ ਨਹੀਂ ਚੱਕਦਾ। ਕੱਲ ਮੈਂ ਇਹਨੂੰ ਫੇਰ ਫੋਨ ਲਾਇਆ, ਕੱਲ ਮੈਂ ਇਹਨੂੰ ਫੇਰ ਫੋਨ ਲਾਇਆ, ਉਹ ਮੈਂ ਚੜੂੰਗਾ ਕੱਲ ਨੂੰ ਸਵੇਰੇ ਵੀ ਇਹ ਬੋਲਿਆ ਕੀ ਆ। ਇਹਦੇ ਨਾਲ ਆ ਜਿਹੜੇ ਇਹਦੀਆਂ ਭੇਡਾਂ ਮੈਨੂੰ ਮੈਸੇਜ ਕਰਦੀਆਂ ਨੇ, ਲਿਖਦੀਆਂ ਨੇ ਵੀ ਤੂੰ ਇਹਨੂੰ ਬਲੌਕ ਕਰ ਗਿਆ ਬੜਾ ਸੂਰਮਾ, ਮੈਨੂੰ ਕਹਿ ਰਹੇ ਨੇ। ਉਹ ਸਾਲਿਓ ਬੁੱਧੂਓ, ਮੈਂ ਤਾਂ ਆਪਣੇ ਹੋਂਦ ਦਾ, ਆਪਣੀ ਹੋਂਦ ਦਾ ਮੈਂ ਜਵਾਬ ਦੇ ਚੁੱਕਿਆ। ਇਹਦੇ ਪਹਿਲੇ ਦਿਨ ਗਾਂਡ 'ਚ ਬਾਂਹ ਪਾਉਣ ਨੂੰ ਦੇ ਘਰੇ ਬੈਠਾ ਸੀ ਮੈਂ, ਇਹਦੇ ਹੀ ਸੋਫੇ ਦੇ ਉੱਤੇ ਬੈਠ ਕੇ ਇਹਨੂੰ ਖਾਓ ਸਾਲ ਨੂੰ ਸਹੁੰ ਕਿ ਚੜ੍ਹ ਆਪਣੇ ਮੁੰਡੇ ਦੀ ਸਹੁੰ ਖਾ ਕੇ ਕਹਿ ਗਏ ਵੀ ਗੱਲ ਹੋਈ ਨਹੀਂ। ਹੱਥ ਮਿਲਾਇਆ ਸੀ ਉੱਠ ਕੇ ਵੀ ਤੇਰੀ ਮੈਂ ਭੈਣ ਚੋਦੂ ਹੁਣ ਟਕਾ ਕੇ, ਘਰ ਦੇ ਵਿੱਚੇ ਬੈਠ ਗਏ ਇਹਦੇ। ਫਿਰ ਇਹਨੂੰ ਛੱਡਿਆ, ਮੈਂ ਬੰਦਾ ਬਣ ਜੂ ਇਹ ਮੇਰੇ ਤੇ ਬੋਲਿਆ ਨਹੀਂ ਹੈਗਾ ਇਹ, ਫਿਰ ਚੁੱਪ ਰਿਹਾ ਇਹ। ਇਹਦਾ ਜਿਹੜਾ ਫਰੈਂਡ ਆ ਉਹ ਜਿਹਦੀ ਮੈਂ ਗੱਲ ਕਰਦਾ Palwinder sandhu ਦੀ, ਉਹ ਜਿਹੜਾ ਸਾਲਾ ਟੈਂਪੂ ਜਾਂ ਛੱਕਾ ਜਿਹਾ, ਉਹ ਜਿਹੜਾ ਆ ਇੱਕ ਪੰਜ ਮੂੰਹ ਕੇ ਬਣਾਉਂਦਾ ਵੀਡੀਓ, ਉਹਨੇ ਕਿਤੇ ਚੌੜ ਕਰਤੀ ਲਾਈਵ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ। ਪਤਾ ਇਹਨਾਂ ਨੂੰ ਘੁੱਦੂ ਦਾ ਨਹੀਂ ਹੈਗਾ, ਇਹ ਸਿਰਫ ਫੋਲੋਵਰ ਲਾਈਕ, ਤੁਹਾਨੂੰ ਪਤਾ ਵੀ ਟਿਕਟੌਕ ਦੇ 4 ਰੁਪਏ ਆ ਜਾਂਦੇ ਨੇ, ਇਹ ਉਹ ਚੱਕਰਾਂ 'ਚ ਪਏ ਹੋਏ ਨੇ। ਆਹ ਫੁੱਫੜ ਦਾ ਨਾਂ ਲੈਣਾ ਪੈਂਦਾ ਇਹਨਾਂ ਨੂੰ, ਤਾਂ ਇਹਨਾਂ ਦੀ ਵੀਡੀਓ ਉੱਤੇ ਚੜ੍ਹਦੀ ਆ। ਇਹ ਇਹਨਾਂ ਦੀ ਆਦਤ ਬਣ ਚੁੱਕੀ ਆ ਹੁਣ। ਜਦ ਤੱਕ ਫੁੱਫੜ ਦਾ ਨਾਂ ਨਾ ਲੈਣ ਵੀ ਭਾਈ romi ਆਏ, romi ਆਏ, ਜਦ ਤੱਕ ਇਹਨਾਂ ਨੂੰ ਕੋਈ ਸੁਣਦਾ ਨਹੀਂ।
ਲਓ ਨਾਂ ਮੇਰਾ, ਮੈਂ ਤਾਂ ਕਹਿਣਾ ਲਓ। ਧੰਨਵਾਦ ਆ ਤੁਹਾਡਾ, ਮੈਨੂੰ ਜਿਹੜੇ ਬੰਦੇ ਜਾਣਦੇ ਵੀ ਨਹੀਂ ਸੀਗੇ ਉਹ ਵੀ ਜਾਣਨ ਲੱਗੇ। ਜੇ ਭਾਈ ਹੈਗਾ ਕੋਈ ਬੈਠਾ ਇੰਡੀਆ ਤੋਂ, ਮੈਨੂੰ 50 ਫੋਨ ਆ ਚੁੱਕੇ ਨੇ ਕੱਲ ਦੇ ਫੈਮਲੀਆਂ ਦੇ, ਜਿਹੜੀਆਂ ਜਿਹੜੀਆਂ ਫੈਮਲੀਆਂ ਤੇ ਬੋਲਿਆ ਹੋਇਆ ਏ, ਉਹ ਕਹਿੰਦੇ ਅਸੀਂ ਵੀਡੀਓ ਵੀ ਬਣਾ ਕੇ ਪਾਉਣੀ ਹੈ ਤੇ ਹੁਣ ਸਾਨੂੰ ਆ ਚੀਜ਼ਾਂ ਦਾ ਪਤਾ ਹੀ ਨਹੀਂ ਸੀਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀਡੀਓ ਬਹੁਤ ਮਿਲਣੀਆਂ ਨੇ ਇਹ ਜਿਹੀਆਂ। ਇਹਨੇ ਜੀ ਕੀ ਕੀਤਾ ਬੰਦੇ ਨੇ, ਮੈਂ ਬੈਠਾ ਇਹ ਆਪਣੀ ਆਈਡੀ ਦੇ ਉੱਤੇ ਭੌਂਕੀ ਜਾਂਦਾ ਕੁੱਤੇ ਵਾਂਗੂ, ਸਟੋਰੀਆਂ ਪਾਈ ਜਾਂਦਾ, ਓਏ ਆ ਜਾ romi, ਆ ਜਾ, ਆ ਜਾ, ਦੱਸ ਆਪਣਾ ਐਡਰੈਸ ਭੇਜ, ਆਪਣਾ ਪੋਜੀਸ਼ਨ ਭੇਜ। ਮੈਨੂੰ ਚੀਜ਼ ਸਾਲੀ ਹੋਰ ਪਤਾ ਲੱਗੀ ਆ। ਆਊ ਕਿਵੇਂ, ਆਊ ਕਿਵੇਂ? ਕੋਲ ਤਾਂ ਲਾਇਸੈਂਸ ਨਹੀਂ ਹੈਗਾ, ਕੋਲ ਇਹਦੇ ਲਾਇਸੈਂਸ ਨਹੀਂ ਹੈਗਾ। ਇਹਨੂੰ ਗੰਡ ਨੂੰ ਆਏ ਨੂੰ Italy 'ਚ ਕਿੰਨਾ ਚਿਰ ਹੋ ਗਿਆ, ਲਾਇਸੈਂਸ ਨਹੀਂ ਕੀਤਾ ਇਹਦੇ। ਇਹ ਇਹਦੇ ਫਰੈਂਡ ਦੱਸ ਰਹੇ ਨੇ ਮੈਨੂੰ। ਜੇ ਇਹਦੇ ਕੋਲ ਹੈਗਾ, ਇਹਨੂੰ ਕਹ ਵੀ ਆਪਣੀ ਗੱਡੀ ਚੱਕ, ਆ ਜਾ, ਪੋਜੀਸ਼ਨ ਇਹਦੇ ਕੋਲ ਪਈ ਆ, ਆਹ ਕੰਮ ਨਾ ਕਰ। ਤੈਂ ਪਹਿਲੀ ਵਾਰ ਪੋਜੀਸ਼ਨ ਭੇਜੀ, ਹਲੇ ਮੈਂ ਪੂਰੀ ਤੇਰੀ ਆਡੀਓ ਪਾਉਣੀ ਆ, ਉਹ ਤੇਰੀ ਮੈਂ ਆਈਡੀਓ ਪੂਰੀ ਹਜੇ ਪਾਉਣੀ ਆ, ਉਹ ਲੋਕਾਂ ਨੇ ਸੁਣਨੀ ਆ। ਉਹ ਜਿਹੜੀਆਂ ਤੂੰ ਕੱਟ ਕੱਟ ਕੇ ਪਾ ਰਿਹਾ ਨਾ, ਜਿੱਥੇ ਦਿਖਾ ਰਿਹਾ ਤੂੰ romi ਦੀ ਘਰ ਵਾਲੀ ਨੇ romi ਦੀ ਇੰਸ਼ੋਰੈਂਸ ਕਰਾਈ, ਸਾਲਿਆ ਅਸੀਂ ਘਰ ਲਿੱਤਾ ਹੋਇਆ ਇੱਥੇ, ਤੂੰ ਤਾਂ ਸਾਲਾ ਨੰਗ ਆ। ਹਰੇਕ ਬੰਦਾ ਆਪਣੀ ਇੰਸ਼ੋਰੈਂਸ ਕਰਾਉਂਦਾ ਬਾਹਰਲੇ ਮੁਲਕਾਂ 'ਚ, ਦੱਸੋ ਕਿਹੜਾ ਨਹੀਂ ਕਰਾਉਂਦਾ? ਇੰਡੀਆ 'ਚ ਵੀ ਬੈਠ ਕੇ ਕਰਾਉਂਦੇ ਨੇ ਲੋਕ। ਤੂੰ ਤਾਂ ਨੰਗ ਆ, ਤੇਰੀ ਤਾਂ ਹੋਣੀ ਹੀ ਨਹੀਂ। ਤੇਰੀ ਭੈਣ ਨੇ ਵੀ ਦੱਸਤਾ ਵੀ ਤੂੰ ਨੰਗ ਆ, ਤੇਰੀ ਮਾਂ ਵੀ ਆ ਕੇ ਕੈਮਰੇ ਮੂਹਰੇ ਆ ਕੇ ਬੋਲ ਗਈ ਵੀ ਇਹ ਗੰਦ ਆ ਸਿਰੇ ਦਾ ਇਹ। ਹੁਣ ਰਹਿ ਕੀ ਗਿਆ? ਰਹਿੰਦੀ ਖੂੰਦੀ ਕਸਰ ਤੇਰੀ ਮੈਂ ਕੱਢ ਦੇਣੀ ਆ ਹੁਣ। ਪੂਰਾ ਟੋਟਲੀ ਤੂੰ ਨੰਗਾ ਹੋ ਚੁੱਕਿਆ, ਪੂਰਾ ਟੋਟਲੀ। ਆ ਜਾਓ ਮੁੜੇ, ਇੱਕ ਫੋਨ ਮੈਂ ਤੁਹਾਨੂੰ ਸੁਣਾਉਣਾ, ਬਾਅਦ ਚ ਮੈਂ ਪਾਉਂਗਾ, ਕੱਲ ਨੂੰ ਪਾਉਂ ਜਾਂ ਅੱਜ ਸ਼ਾਮ ਨੂੰ ਪਾਉਂਗਾ। ਇਹਦੇ ਨਾਲ ਮੈਂ ਫੋਨ ਤੇ ਕੀਤੀ ਗੱਲ। ਇਹਦੀਆਂ ਜਿਹੜੀਆਂ ਭੇਡਾਂ ਨੇ ਲਗਾਤਾਰ ਮੈਨੂੰ ਮੈਸੇਜ ਕਰਦੀਆਂ ਨੇ ਵੀ ਭਾਈ romi ਨੇ ਫੋਨ ਨਹੀਂ ਚੱਕਿਆ, romi ਡਰ ਗਿਆ ਇਹ ਤੋਂ। ਮੈਂ ਇਹਨੂੰ ਲਾ ਲਿਆ ਕੱਲ ਫੋਨ ਇਧਰਲੇ ਪਾਸੇ ਮੇਰੇ ਵੱਲੋਂ, ਇੱਕੇ ਗੱਲ ਬਾਰ-ਬਾਰ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ। ਮੈਂ ਇਹਨੂੰ ਕਿਹਾ, ਮੈਂ ਕਿਹਾ ਬੋਂਡੂਆ ਗੱਲ ਸੁਣ ਲਾ, ਮੈਂ ਬਾਅਦ ਚ ਚਾੜੂੰਗਾ, ਤੁਹਾਨੂੰ ਸੁਣਾਉਂਗਾ। ਮੈਂ ਕਿਹਾ ਮੈਂ ਤੈਨੂੰ ਕਹਿੰਦਾ ਮੈਂ ਤੇਰੇ ਕੋਲ ਨੂੰ ਆ ਰਿਹਾ, ਭੱਜੀ ਨਾ ਹੁਣ। ਇਹ ਬੰਦਾ ਚੁੱਪ। ਫੇਰ ਲਗਾਤਾਰ ਇਹਦੇ ਨਾਲ ਫੋਨ ਦੇ ਉੱਤੇ ਗੱਲ ਕਰਨ ਦਾ ਫਾਇਦਾ ਹੈ, ਦੱਸੋ ਮੈਨੂੰ? ਇੱਕੇ ਚੀਜ਼ ਬਾਰ-ਬਾਰ ਰਿਪੀਟ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਮਾਂ ਨੂੰ। ਕੋਈ ਗੱਲ ਕਰਨ ਦਾ ਢੰਗ ਤਾਂ ਹੋਣਾ ਚਾਹੀਦਾ ਬੰਦੇ ਨੂੰ ਫੋਨ ਦੇ ਉੱਤੇ। ਫੇਰ ਮੈਂ ਬੋਂਡੂ ਨੂੰ ਬਲੌਕ ਕਰਕੇ ਰੱਖਿਆ ਹੋਇਆ। ਜਦ ਮੇਰਾ ਮੂਡ ਬਣਦਾ ਵੀ ਅੱਜ ਮੇਰਾ ਮੂਡ ਬਣਿਆ ਹੋਇਆ ਕਿਸੇ ਬੰਦੇ ਤੇ ਮੈਨੂੰ ਹੋਰ ਤੇ ਗੁੱਸਾ, ਫੇਰ ਮੈਂ ਇਹਨੂੰ ਅਨਲੌਕ ਕਰਕੇ ਫੇਰ ਇਹਨੂੰ ਗਾਲਾਂ ਕੱਢਦਾ ਮੈਂ।
ਇਹ ਖਾਂਦਾ ਮੇਰੇ ਤੋਂ ਗਾਲਾਂ ਇਹ, ਇਹਨੇ ਹੋਰ ਵੀ ਖਾਣੀਆਂ ਨੇ ਇਹਦੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਕੱਲ ਜਦ ਇਹਦੀ ਭੈਣ ਨਾਲ ਸਾਡੀ ਹੋਈ ਗੱਲ, ਉਹਨੇ ਸਾਡੇ ਕੋਲ ਇਹਦੀਆਂ ਹੋਰ ਗੱਲਾਂ ਵੀ ਕਲੀਅਰ ਕਰਤੀਆਂ ਕਿ ਭਾਈ ਮੰਨਦਾ ਮੈਂ ਵੀ ਇਹ ਚ ਪ੍ਰੋਬਲਮ ਆ, ਇਹਨਾਂ ਚ ਪ੍ਰੋਬਲਮ ਆ ਮੁੰਡੇ ਦੇ ਵਿੱਚ, ਨਸ਼ੇ ਪੀਂਦਾ ਸੀਗਾ, ਦਿਮਾਗ ਇਹਦਾ ਹਿੱਲ ਚੁੱਕਿਆ। ਅੱਜ ਤੋਂ ਬਾਅਦ ਜੇ ਇਹ ਬੰਦਾ ਕਿਸੇ ਵੀ ਧੀ ਭੈਣ ਦੇ ਉੱਤੇ ਬੋਲਦਾ ਨਾ, ਧੀ ਭੈਣ ਦੇ ਉੱਤੇ ਬੋਲਦਾ, ਉਹਨਾਂ ਕੋਲ ਉਹ ਸਾਡੇ ਨਾਲ ਕਰ ਲੈਣ ਕੰਟੈਕਟ। ਇਹਦੀ ਮੈਂ ਨਾ ਪੰਜਾਬੀ ਚ ਹੁਣ ਮੈਂ ਇੱਥੇ ਸੁਣ ਲਾ ਮੇਰੀ ਗੱਲ ਪੰਜਾਬੀ ਦੇ ਵਿੱਚ, ਤੇਰੇ ਡੰਡਾ ਅਸੀਂ ਉਹ ਹਿਸਾਬ ਨਾਲ ਚਾੜਾਂਗੇ ਨਾ, ਜਿਹੜਾ ਤੂੰ ਨਾ ਬਲੌਗ ਜੇ ਬਣਾਉਂਦਾ, ਮੈਂ ਤੈਨੂੰ ਉਦੋਂ ਵੀ ਗੱਲ ਕਹੀ ਸੀ ਵੀ ਹੁਣ ਤੂੰ ਬਲੌਗ ਨਹੀਂ ਬਣਾਇਆ ਕਰੇਗਾ, ਪੋਡਕਾਸਟ ਨਹੀਂ ਕਰਿਆ ਕਰੇਗਾ, ਹੁਣ ਤੂੰ ਮੇਰੇ ਵੱਲ ਨੂੰ ਕਰਿਆ ਕਰੇਗਾ, ਕਰਿਆ ਕਰੇਗਾ। ਤੇਰੇ ਸੁਪਨਿਆਂ ਵਿੱਚ ਵੀ ਮੈਂ ਆਇਆ ਕਰੂੰਗਾ ਇਹ ਸਾਲਾ ਹੋ ਕੀ ਗਿਆ ਇਹ। 18 ਤਰੀਕ ਨੂੰ ਇਹਦੇ ਘਰਦਿਆਂ ਨੂੰ ਅਸੀਂ ਕਿਹਾ ਵੀ ਭਾਈ ਤਿਆਰ ਰਹੋ, ਇਹਨੂੰ ਲੈ ਕੇ ਆ ਜਾਓ। ਕਹਿੰਦੀ ਅਸੀਂ ਨਹੀਂ ਆਉਣਾ ਹੈਗਾ, ਕਹਿੰਦੀ ਅਸੀਂ ਇਹ ਕੰਜਰ ਬੰਦੇ ਪਿੱਛੇ ਨਹੀਂ ਜਾਣਾ। ਇਹ ਹੁਣ ਤੁਸੀਂ ਸੁਣ ਲਓ, ਇਹਦੀ ਭੈਣ ਕਹਿ ਰਹੀ ਆ, ਆ ਇੱਕ ਥੱਲੇ ਲੱਗਿਆ ਹੋਇਆ ਟੈਂਪੂ ਜਿਹਾ ਸਾਲਾ, ਇਹ ਇਹਦੀ ਭੇਡ ਆ। ਇਹ ਮੇਰੇ ਵੱਲੋਂ ਸੁਨੇਹਾ ਲਾ ਦਿਓ ਆਪਣੇ ਬਾਪੂ ਨੂੰ ਵੀ ਭਾਈ 18 ਤਰੀਕ ਨੂੰ ਆ ਜੀ। ਜੇ ਤੁਸੀਂ ਅੰਮ੍ਰਿਤਪਾਲ ਦੇ ਸਪੋਰਟਰ ਹੋ ਨਾ, ਜੇ ਸਪੋਰਟਰ ਤੁਸੀਂ ਉਹਦੇ, ਉਹਨੂੰ ਤੁਸੀਂ ਮੰਨਦੇ ਹੋ ਵੀ ਭਾਈ ਅਸੀਂ ਵਾਕਈ ਉਹਦੇ ਸਪੋਰਟਰ ਆ, ਵੀ ਅਸੀਂ ਉਹਦੇ ਪਿੱਛੇ ਬੈਸਣਾ, ਲੋਕਾਂ ਕੋਲੋਂ ਫੋਲੋਵਰ ਇਕੱਠੇ ਕਰਨੇ ਨੇ, ਸਾਲੇ ਉਹ ਅਣਖ ਤੁਹਾਡੇ ਨਾਂ ਦਾ ਇੰਨਾ ਕੁ ਜੇ ਹੈ ਨਾ, ਇੰਨਾ ਕੁ ਵੀ ਹੈ ਨਾ ਤੁਹਾਡੇ ਅੰਦਰ ਜ਼ਮੀਰ ਦੇ ਨਾਂ ਦਾ ਜਾਂ ਤੁਹਾਡੇ ਅਣਖ ਦੇ ਨਾਂ ਦਾ ਤੁਹਾਡੇ ਅੰਦਰ ਕਾਣਾ ਹੈਗਾ ਨਾ, ਭੈਣ ਚੋ ਡੁੱਬ ਕੇ ਮਰ ਜਾਓ ਸਾਲਿਓ। ਮੇਰੇ ਵਰਗਾ ਬੰਦਾ ਬੈਠਾ ਥਾਪੀਆਂ ਮਾਰ ਰਿਹਾ ਤੁਹਾਨੂੰ ਵੀ ਆ ਜਾਓ ਗਰਾਊਂਡ 'ਚ, ਆ ਜਾਓ ਗਰਾਊਂਡ ਦੇ ਵਿੱਚ, ਕਰੋ ਸਾਡੇ ਨਾਲ ਗੱਲ। ਸਮਝਦੇ ਹੋ ਗੱਲ? ਆਹੀ ਕੁਛ ਇਹਨਾਂ ਦੇ ਪੱਲੇ ਆ, ਆ ਜਿਹੜਾ ਪ੍ਰੀਤ ਬਰੂਤ ਆ, ਆਹੀ ਕੁਛ ਇਹਨਾਂ ਦੇ ਪੱਲੇ ਆ ਸਾਲਿਆਂ ਦੇ। ਕੋਈ ਸਵਾਲ ਨਹੀਂ ਇਹਨਾਂ ਕੋਲ ਹੈਗਾ। ਸਵਾਲ ਇਹਨਾਂ ਕੋਲ ਜਿਹੜੇ ਹੁੰਦੇ ਨੇ ਉਹ ਘੁੱਦੂ ਨਾਥਾਂ ਕੋਲ ਨਾ, ਇਹਨਾਂ ਨੇ ਆਪਣੇ ਬਣਾਏ ਹੁੰਦੇ ਨੇ, ਇਹਨਾਂ ਕੋਲ ਨਾ ਕੋਈ ਜਵਾਬ। ਆਪਣੇ ਫੁੱਫੜ ਤੋਂ ਬਚ ਕੇ ਰਹੋ, ਮੈਂ ਤੁਹਾਨੂੰ ਦੱਸੀ ਜਾਂਦਾ, ਬਚ ਕੇ ਰਹੋ ਜਿੰਨਾ ਬਚ ਹੁੰਦਾ। Italy ਵਾਲੇ ਨੂੰ ਕਹੋ ਆਪਣੇ ਪਿਓ ਨੂੰ ਕਰੋ ਤਿਆਰ ਕਿ romi ਨੇ ਤੇਰੇ ਨਾਲ ਲਾਈਵ ਦੇ ਵਿੱਚ ਡਿਬੇਟ ਕਰਨੀ ਆ। ਆ ਜਾਓ। ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ, ਉਹ ਭੇਡ ਨੇ ਕੀ ਲਿਖਿਆ ਇਹਦੇ ਪਿੱਛੇ, ਜਿਹੜਾ Palwinder sandhu ਆ, ਕਹਿੰਦਾ ਤੂੰ ਤਾਂ ਇਹ ਚੀਜ਼ਾਂ ਚਾਹੁੰਦੇ ਸੀ ਵੀ ਤੇਰਾ ਇਹਦੇ ਨਾਲ ਪੰਗਾ ਪਵੇ ਤੇ ਤੂੰ ਫੇਮ ਲਵੇਂ, ਤੂੰ ਫੇਮਸ ਹੋਵੇਂ। ਉਹ ਬੋਂਡੂਆ ਕਲੰਨਾ ਸਿਰੇ ਦੇ ਆ, ਸੁਣ ਲਾ ਸਾਲਿਆ, ਮੈਂ ਬੁਲਾਇਆ ਸੀ ਇਹਨੂੰ ਵੀ ਤੂੰ ਮੇਰੇ ਤੇ ਬੋਲ, ਜਾਂ ਮੈਂ ਤੈਨੂੰ ਕਿਹਾ ਸੀ ਵੀ ਤੂੰ ਮੇਰੇ ਤੇ ਵੀਡੀਓ ਪਾ? ਮੇਰੇ ਕਿਸੇ ਵੀ ਲਾਈਵ ਦੇ ਵਿੱਚ ਕਿਤੇ ਇਹਦਾ ਨਾਂ ਹੈਗਾ? ਇਹਨੇ ਆਪਣੀ ਆਪ ਇਹਨੇ ਬੁੰਡ ਪੜਾਈ ਆ। ਇਹਨਾਂ ਪਿੱਛੇ ਲੱਗ ਕੇ ਪੜਾਈ ਆ? ਉਹ ਬਘੇਲੇ ਹੋਣਾਂ ਪਿੱਛੇ। ਉਹ ਤਾਂ ਪਹਿਲਾਂ ਵਿਚਾਰੇ ਪਾਟੇ ਬੈਠੇ ਨੇ, ਉਹ ਹਲੇ ਉਹਨਾਂ ਦੇ ਤੋਪੇ ਨਹੀਂ ਲੱਗੇ।
ਹਲੇ ਉਹਨਾਂ ਦੇ ਧੁੱਪ ਨਹੀਂ ਲੱਗੇ ਹੈਗੇ, ਇਹ ਉੱਪਰ ਜੀ ਹੋਰ ਕਰਾਉਣ ਆ ਗਿਆ ਆਪਣਾ ਕੰਮ। ਕੀ ਖੱਟਿਆ, ਕੀ ਖੱਟਿਆ? ਆਹੀ ਕੁਝ ਖੱਟਿਆ ਇਹਨਾਂ ਨੇ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਕੱਲ ਨੂੰ ਮੈਂ ਇੱਕ ਵੀਡੀਓ ਚਾੜੂੰਗਾ ਹੋਰ, ਜਾਂ ਅੱਜ ਸ਼ਾਮ ਨੂੰ, ਜੋ ਗੱਲ ਇਹਦੇ ਨਾਲ ਸਾਡੀ ਹੋਈ ਆ, ਇਹਦੇ ਟੱਬਰ ਨਾਲ ਸਾਡੀ ਹੋਈ ਆ, ਸਾਰਾ ਕੁਛ ਇਹਦਾ A to Z ਤੱਕ ਲੈ ਕੇ ਬਾਹਰ ਰੱਖਾਂਗੇ। ਜੇ ਲਾਇਸੈਂਸ ਨਹੀਂ ਹੈਗਾ ਸਾਲਿਆ, ਬੱਸ ਫੜ ਕੇ ਆ ਜਾ ਭੈਣ ਚੋਦ, ਮੈਨੂੰ ਆ ਕੇ ਫੋਨ ਕਰਦੀ ਇੱਥੇ, ਮੈਨੂੰ ਆ ਕੇ ਫੋਨ ਕਰਦੀ ਵੀ ਭਾਈ ਆ ਜਾ, ਮੈਨੂੰ ਲੈ ਜਾ। ਤੈਨੂੰ ਗੱਡੀ ਦੇ ਵਿੱਚ ਬਿਠਾ ਕੇ ਮੈਂ ਤੈਨੂੰ ਲੈਣ ਵੀ ਆਉਂਗਾ, ਤੈਨੂੰ ਗੱਡੀ ਦੇ ਵਿੱਚ ਬਿਠਾ ਕੇ ਤੈਨੂੰ ਕੌਫੀ ਪਿਲਾ ਕੇ ਚੰਗੇ ਤਰੀਕੇ ਨਾਲ ਤੇਰੀ ਸਰਵਿਸ ਕਰਕੇ ਓਕਣੇ ਤੈਨੂੰ ਉਹੀ ਬੱਸ ਵਿੱਚ ਬਿਠਾ ਕੇ ਤੈਨੂੰ ਬਾਗ ਭੇਜ ਦੇਣਾ ਮੈਂ। ਆਈ ਪਰ ਕੱਲਾ, ਇਹ ਨਾ ਹੋਵੇ ਵੀ ਤੂੰ ਚਾਰ ਪੰਜ ਲੰਗਾੜੇ ਨਾਲ ਕਹੂਗੀ ਮੈਂ ਹੈਗਾ ਕੱਲਾ, ਕੱਲਾ ਹੀ ਤੂੰ ਆਈ। ਜੇ ਮੁੰਡੇ ਵਾਲੇ ਕੱਟ ਕੁੱਟ ਚ ਪੈ ਗਏ ਤਾਂ ਫਿਰ ਬਹੁਤ ਕੰਮ ਦੂਰ ਤੱਕ ਚੱਲ ਜਾਣਾ ਏ। ਜੇ ਕਿਸੇ ਨੂੰ ਥਾਪੀਆਂ ਮਾਰੀਦੀਆਂ ਨੇ ਨਾ, ਫਿਰ ਖੜਨ ਦਾ ਦਮ ਰੱਖਿਆ ਕਰੋ ਵੀ ਭਾਈ ਅਸੀਂ ਆਉਨੇ ਆ। ਸੋ ਇੰਨੀ ਮੈਂ ਗੱਲ ਕਰਨੀ ਸੀ ਅਪਡੇਟ। ਇਹਦੇ ਕਮਲਵਾਹ ਦੀ ਮੈਂ ਇੱਕ ਵੀਡੀਓ ਚਾੜੂੰਗਾ ਹੋਰ। ਇੱਕ ਚੀਜ਼ ਸਾਡੇ ਹੱਥ ਹੋਰ ਲੱਗੀ ਆ, ਇੱਕ ਚੀਜ਼ ਸਾਡੇ ਹੱਥ ਹੋਰ ਲੱਗੀ ਆ, ਉਹਦੀ ਵੀਡੀਓ ਵੀ ਚਾੜੂੰਗਾ ਮੈਂ। ਜਿੰਨੇ ਵੀ ਇਹਨੇ ਹੁਣ ਤੱਕ, ਮੈਂ ਦੁਬਾਰਾ ਚ ਹੀ ਰਿਪੀਟ ਕਰ ਦਵਾਂ, ਕਿਸੇ ਵੀ ਕੁੜੀ ਦੇ ਉੱਤੇ, ਕਿਸੇ ਵੀ ਕੁੜੀ ਦੇ ਉੱਤੇ ਇਹਨੇ ਟਿੱਪਣੀ ਕੀਤੀ ਹੋਈ ਹੈ ਨਾ, ਮੈਨੂੰ ਵੀਡੀਓ ਮੇਰੇ ਮੈਸੇਂਜਰ ਦੇ ਉੱਤੇ ਕੱਟ ਕੱਟ ਕੇ ਭੇਜੋ। ਇਹਨੂੰ ਮੈਂ ਨੰਗਾ ਕਰੂੰਗਾ ਸਾਲੇ ਨੂੰ ਉਸ ਹਿਸਾਬ ਨਾਲ ਵੀ ਇਹਦਾ ਟੱਬਰ ਵੀ ਮੂੰਹ ਲੁਕਾ ਕੇ ਫਿਰਿਆ ਕਰੂਗਾ ਵੀ ਸਾਲਾ ਹੋ ਕੀ ਗਿਆ ਇਹ। ਬਾਕੀ ਤਾਂ ਇਹਨੇ ਨੈੱਟ ਤੇ ਬੈਠ ਕੇ ਕੱਲਿਆਂ ਨੇ ਭੌਂਕਣਾ ਆ, ਇਹਦਾ ਕੰਮ ਹੀ ਭੌਂਕਣ ਦਾ ਬਸ, ਦਮ ਦੁਮੇ ਚ ਹੈ ਨਹੀਂ। ਜਿਵੇਂ ਫੋਟੋਆਂ ਬਣਾ ਰਹੇ ਆ ਵੀ ਭਾਈ ਜਿਹੜੀ ਕੈਟਾਗਰੀ ਦਾ ਬੰਦਾ ਇਹ, ਕੈਟਾਗਰੀ ਦਾ ਬੰਦਾ ਇਹ, ਉਹੀ ਕੈਟਾਗਰੀ ਦੇ ਫੋਟੋ ਆ ਇਹਦੇ ਨਾਲ ਚੇਪਾਂਗੇ ਅਸੀਂ, ਉੱਥੇ ਹੀ ਫੋਟੋ ਰੱਖਾਂਗੇ। ਕੁੱਤਾ ਮੈਂ ਰੱਖ ਲਿਆ ਵੀਰੇ, ਕੁੱਤਾ ਤਾਂ ਮੇਰੇ ਕੋਲ ਬਹੁਤ ਪੁਰਾਣਾ ਰੱਖਿਆ ਹੋਇਆ, ਜਰਮਨ ਸ਼ੈਫਰਡ ਮੇਰੇ ਕੋਲ ਕੁੱਤਾ, ਉਹਦਾ ਪਹਿਲਾਂ ਮੈਂ ਰੱਖਿਆ ਸੀ ਮੈਂ ਬਘੇਲਾ, ਉਹਨੂੰ ਮੈਂ ਹੱਥ 'ਚ ਫੜ ਕੇ ਐ ਤੋਰਦਾ ਹੁੰਦਾ ਸੀਗਾ। ਹੁਣ ਉਹਦਾ ਨਾਂ ਆ ਗਿਆ Italy ਵਾਲਾ ਮਨਿੰਦਰ। ਨਾਂ ਉਹਦੇ ਮੈਂ ਤਕਰੀਬਨ ਹਫ਼ਤੇ ਬਾਅਦ ਚੇਂਜ ਕਰਦਾ ਰਹਿਣਾ। ਜਦ ਮੈਨੂੰ ਹਾਕ ਮਾਰਦਾ ਮਨਿੰਦਰ, ਮੇਰੀ ਲੱਤ ਦੇ ਥੱਲੇ ਹੁੰਦਾ ਉਹ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਇਹਦਾ ਪਿਓ ਆ ਮੈਂ ਸੋਸ਼ਲ ਮੀਡੀਆ ਦੇ ਉੱਤੇ। ਮੈਂ ਇਹਨਾਂ ਨੂੰ ਕਿਹਾ ਸੀ ਵੀ ਸਾਲਿਓ ਜਿੱਥੇ ਤੱਕ ਤੁਹਾਡੀ ਔਕਾਤ ਆ ਨਾ, ਉੱਥੇ ਤੱਕੇ ਰਹੋ, ਧੂਰੀ ਵਾਲੇ ਫੁੱਫੜ ਨੂੰ ਹੱਥ ਨਾ ਪਾਇਓ। ਪਰ ਇਹ ਹਟੇ ਨਹੀਂ। ਹੁਣ ਇਹਨਾਂ ਦੀ ਮੈਂ ਟਕਾ ਕੇ ਪਾੜ ਰਿਹਾ ਤੇ ਪਾੜ ਵੀ ਰਹੀ ਆ। Italy ਵਾਲੇ ਦਾ ਭਾਰ ਪੈ ਗਿਆ, ਕੱਲ ਕਹਿੰਦੇ 3 ਦਿਨ ਰੋਟੀ ਨਹੀਂ ਖਾਧੀ। ਇਹਦੀ ਭੈਣ ਦੱਸਦੀ ਤੈਨੂੰ, ਕਹਿੰਦੀ ਇਹਨੇ ਵਿਚਾਰੇ ਰੋਟੀ ਨਹੀਂ ਖਾਧੀ ਉਦਣ ਦੀ। ਹੁਣ ਆਪੇ ਸੋਚ ਲਓ ਵੀ ਇਹਦਾ ਦਿਮਾਗ ਖਰਾਬ ਹੋ ਚੁੱਕਿਆ। ਪ੍ਰੂਫ ਤੁਹਾਨੂੰ ਮੈਂ ਦਊਂਗਾ ਬਾਅਦ ਚ, ਵੀਡੀਓ ਚਾੜੂੰਗਾ ਮੈਂ ਕਿਵੇਂ ਦਿਮਾਗ ਇਹਦਾ ਖਰਾਬ ਹੋਇਆ। ਇਹ ਹਾਲਾਤ ਨੇ ਬੰਦੇ ਦੇ। ਕਿਸੇ ਵੀ ਧੀ ਭੈਣ ਦੇ ਉੱਤੇ ਨੇ ਕਿਤੇ ਵੀ ਟਿੱਪਣੀ ਕੀਤੀ ਹੈ, ਜਿੰਨੇ ਬੰਦੇ ਮੈਨੂੰ ਸੁਣਦੇ ਨੇ ਸਾਰੇ ਵੀਡੀਓ ਕੱਟ ਕੱਟ ਕੇ ਨਾ ਮੈਨੂੰ ਭੇਜੋ ਮੈਸੇਂਜਰ ਦੇ ਉੱਤੇ, ਚੜਾਈ ਇਹਦੇ ਬਾਹ ਫਿਰ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।